ਪਰਮਾਤਮਾ ਮਿਹਰ ਕਰਨ, ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਕਿਰਪਾ ਕਰਨ। ਨੌਜਵਾਨ ਥੋੜੇ ਸੱਟ ਦੇ ਦਿਨਾਂ ਦੇ ਵਿੱਚੋਂ ਲੰਘ ਰਿਹਾ ਹੈ ਔਰ ਮਹੀਨੇ ਕੁ ਤੱਕ ਨੌਜਵਾਨ ਨੇ ਤਗੜੀ ਵਾਪਸੀ ਕਰਨੀ ਹੈ। ਤੇ ਬਾਗੀਪੁਰੇ ਗੁਰਦਾਸ ਨੇ ਆਖਿਆ, ਇਹ ਆਪਣੀ ਭੈਣ ਦਾ ਪਿੰਡ ਹੈ। ਪਹਿਲਵਾਨ ਸ਼ਿੰਗਾਰਾ ਸਿੰਘ ਜੀ ਨੇ ਮੈਨੂੰ ਇੱਥੋਂ ਤੱਕ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਸਾਥ ਦਿੱਤਾ ਹੈ। ਅਸੀਂ ਹਮੇਸ਼ਾ ਹੀ ਸ਼ਿੰਗਾਰਾ ਸਿੰਘ ਜੀ ਪਹਿਲਵਾਨ ਉਹਨਾਂ ਦੇ ਰਿਣੀ ਰਹਿੰਦੇ ਹਾਂ, ਜਿਨ੍ਹਾਂ ਨੇ ਮਾਤਾ ਨਰਿੰਦਰ ਕੌਰ ਦੇ ਪੁੱਤ ਨੂੰ ਅੱਜ ਦੁਨੀਆ ਦਾ ਨਾਮਵਰ ਖਿਡਾਰੀ ਬਣਾ ਦਿੱਤਾ ਹੈ। ਇਧਰ ਰੇਡ ਪਾਉਣ ਲਈ ਸਮਾਣੇ ਵਾਲਾ ਆ ਗਿਆ ਹੈ। ਬਹਾਦਰ ਬਾਬਾ ਬੰਦਾ ਸਿੰਘ ਜੀ ਦਾ ਵੱਡਾ ਇਤਿਹਾਸ ਹੈ ਤੇ ਸਮਝੀ ਸਮਾਣੇ ਵਾਲੇ ਟੂਰ ਬੰਦਿਆ, ਇੰਨੇ ਵਾਰੀ ਸੁੱਧ ਨੇ ਜ਼ਰੂਰ ਬੰਦਿਆ। ਉਹ ਕਾਲੇ ਦੇ ਨਾਲ ਮੁਕਾਬਲਾ ਐਨ ਹੰਗਿਆਂ ਦੇ ਦਰਮਿਆਨ ਤੇ ਪੁਆਇੰਟ ਜਿਹੜਾ ਰੇਡਰ ਨੇ ਖੇਡ ਕਲੱਬ ਦੇ ਵਿੱਚ ਜੋੜਿਆ। ਆ ਗਿਆ ਗੋਗੀ ਕਬੱਡੀ ਪਾਉਣ ਲਈ, ਬੋਲ ਤਾਲੀ ਦੇ ਮਨਦੀਪ ਦੇ ਹੋਣਗੇ।
ਲਓ ਸਾਹਮਣੇ ਕਹਿੰਦੇ ਗੋਗੀ ਕਬੱਡੀ ਪਾ ਰਿਹਾ ਹਰਿਆਣੇ ਵਾਲੇ ਮੁੰਡਿਆਂ ਦਾ ਜ਼ਿਕਰ ਕਰਨਾ ਬਣਦਾ। ਪਿੰਡ ਦੂਰ ਆ, ਦਿੱਲੀ ਦੂਰ ਆ, ਚਾਰ ਖੜਾਂ ਦੀ ਕਹਿਰ ਜਿੱਤਣਾ ਕੀ ਤਾਂ ਵਾਹਿਗੁਰੂ ਜਾਣਦਾ। ਦੋਵੇਂ ਟੀਮਾਂ ਸਾਡੇ ਇੱਕੋ ਜਿਹੀਆਂ ਕਿ ਸਾਨੂੰ ਜੰਜ ਕੇ ਫਰਕ ਨਾ ਕੋਈ, ਅਸੀਂ ਆ ਭਾਈ ਭਾਈ। ਟੀਮ ਕੋਈ ਜਿੱਤੇ ਕੋਈ ਹਾਰੇ, ਸਾਨੂੰ ਜੰਜ ਕੇ ਫਰਕ ਨਾ ਕੋਈ, ਅਸੀਂ ਆ ਭਾਈ ਭਾਈ। ਤਾਂ ਸਾਹਮਣੇ ਮਾਵਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ। ਇਹ ਦੂਜੀ ਮਾਂ ਸੁੱਖੇ ਸਰਬਕੋਟ ਵਾਲਿਆ ਮਾਂ ਖੇਡ ਕਬੱਡੀ ਦਾ ਜਿਹਨੂੰ ਦਰਜਾ ਮਿਲਿਆ। ਮਾਵਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਆ। ਗਰਾਊਂਡ ਵਿੱਚ ਵੀਰੋ ਲੜਿਆ ਨਾ ਕਰੋ, ਪਿਆਰ ਨਾਲ ਰਿਹਾ ਕਰੋ। ਸਾਨੂੰ ਵੀ ਦੁੱਖ ਜਿਹਾ ਲੱਗਦਾ ਕਿਉਂਕਿ ਤੁਸੀਂ ਸਭ ਤੋਂ ਵੱਡੇ ਵੀ ਛੋਟੇ ਪਰਿਵਾਰ ਆ ਤੇ ਕਹਿਣ ਨੂੰ ਜੀ ਨਹੀਂ ਕਰਦਾ। ਰਲ ਕੇ ਰਿਹਾ ਕਰੋ। ਕੀ
ਵੱਡਾ ਵੱਡਾ ਭਰਾ ਰਿੰਕੂ ਢਿੱਲੋਂ ਕੈਨੇਡਾ ਵਾਲਾ ਐਲਾਨ ਕਰਵਾਉਂਦਾ। ਆਹ ਜੱਫੇ ਤੋਂ ਬਾਅਦ ਗੱਲ ਕਰਦੇ ਆ। ਆਹ ਜੱਫਾ ਵੀ ਚੋਟੀ ਦਾ। ਵਾਹ ਵੀ ਕਾਲਿਆ ਹਰਿਆਣੇ ਵਾਲਿਆ, ਵਾਹ ਵੀ ਕਾਲਿਆ ਹਰਿਆਣੇ ਵਾਲਿਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਸੋਢੀ ਮੋੜਕੀਆਂ।
ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ, ਅੱਜ ਆਪ ਜੀ ਕਿਹੜੇ ਨਗਰ ਵਿੱਚ ਆਏ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ BRHAMPURA ਨਗਰ ਮਿਸਟਰ ਰਣਜੀਤ ਸਿੰਘ ਦਾ ਪਿੰਡ, ਉੱਥੇ ਕਮੇਟੀ ਕਰਾ ਰਹੀ ਟੂਰਨਾਮੈਂਟ।
ਹਾਂਜੀ ਹਾਂਜੀ ਹਾਂਜੀ। ਕਬੱਡੀ ਕੱਪ ਮੈਂ ਸੁਣ ਰਿਹਾ, ਆਵਾਜ਼ ਆ ਰਹੀ।
ਹਾਂਜੀ, ਕਬੱਡੀ ਕਰਾ ਰਹੇ ਆ।
ਹਾਂਜੀ
ਜਿਹੜੀ ਪਿੱਛੇ ਉਹਨਾਂ ਬਣਾਈ ਕਮੇਟੀ ਤੇ ਬਹੁਤ ਵਧੀਆ ਚੱਲਣ ਡਿਆ ਕੰਮ।
ਹਾਂਜੀ ਹਾਂਜੀ। ਆਪ ਜੀ ਨੂੰ ਹਰ ਸਾਲ ਇੱਥੇ ਨਿਯੋਤਾ ਦਿੰਦੇ ਹੈ ਆਉਣ ਦਾ।
ਹਾਂਜੀ,
ਤੇ ਆਪ ਜੀ ਕੋਈ ਸੰਗਤਾਂ ਨੂੰ ਗੁਰਮਤਿ ਵਿਚਾਰ ਜਾਂ ਕੋਈ ਖਿਡਾਰੀਆਂ ਨੂੰ ਕੋਈ ਆਸ਼ੀਰਵਾਦ?
ਗੁਰਮਤਿ ਵਿਚਾਰ ਇਹੋ ਹੀ ਆ ਵੀ ਜੇ ਕਬੱਡੀ ਖਿਡਾਉਣਗੇ ਇਸ ਤਰ੍ਹਾਂ ਤੇ ਬੱਚਿਆਂ ਨੂੰ ਉਤਸ਼ਾਹ ਹੋਊਗਾ, ਨਸ਼ੇ ਪੱਤੇ ਤੋਂ ਬਚਣਗੇ।
ਬਚਣਗੇ। ਹਾਂਜੀ ਹਾਂਜੀ, ਅਗਾਂਹ ਵਧਣ ਲਈ ਜੀਵਨ ਮਿਲੇਗਾ।
ਜਿੰਨਾ ਜੀਵਨ
ਅੱਛਾ ਜੀ ਬਾਬਾ ਜੀ ਜਗਤਾਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਇਹ।